ਵਿਧਾਇਕ Kulwant Singh Balomajra ਵਿਖੇ ਹੋ ਰਹੇ ਕਬੱਡੀ ਟੂਰਨਾਮੈਂਟ ਦੇ ਵਿੱਚ ਪਹੁੰਚੇ ਅਤੇ ਕਬੱਡੀ ਦੇ ਪਲੇਅਰਾਂ ਦੀ ਹੌਸਲਾ ਅਫਜ਼ਾਈ ਕੀਤੀ।
ਟੂਰਨਾਮੈਂਟ ਜਿਹੜਾ ਹੋ ਰਿਹਾ ਹੈ ਔਰ ਜਿਹੜੇ ਆਰਗੇਨਾਈਜ਼ਰ ਇਹਨੂੰ ਕਰਾ ਰਹੇ ਨੇ, ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਗੁਰਪ੍ਰੀਤ ਸਿੰਘ ਗੁਰੀ ਜੀ ਔਰ ਨਾਲ ਹੀ ਉਹਨਾਂ ਦੇ ਨੇ ਗੁਰਵਿੰਦਰ ਸਿੰਘ ਤੇ ਹੋਰ ਵੀ ਇਹਨਾਂ ਦੀ ਸਮੁੱਚੀ ਜਿਹੜੀ ਟੀਮ ਹੈ, ਇਹ ਜਿਹੜਾ ਟੂਰਨਾਮੈਂਟ ਆਰਗੇਨਾਈਜ਼ ਕੀਤਾ, ਇਹਨਾਂ ਨੂੰ ਬਹੁਤ ਬਹੁਤ ਵਧਾਈਆਂ। ਔਰ ਨਾਲ ਹੀ ਮੇਰੇ ਆਏ ਨੇ ਸਰਪੰਚ ਮੌਲੀ ਤੋਂ ਅਵਤਾਰ ਸਿੰਘ ਜੀ ਔਰ ਨਾਲ ਗੱਬਰ ਜੀ, ਜਿਹੜੇ ਇੰਟਰਨੈਸ਼ਨਲ ਖਿਡਾਰੀ ਨੇ ਤੇ ਵਾਰ-ਵਾਰ ਨਾਂ ਲਿਆ ਜਾਂਦਾ ਉਹਨਾਂ ਦਾ, ਜਿਹੜੇ ਕਮੈਂਟਰ ਕਰਦੇ ਸੀ ਕਮੈਂਟਰੀ, ਉਹ ਵਾਰ-ਵਾਰ ਨਾਂ ਲੈ ਰਹੇ ਸੀ, ਕਿਉਂਕਿ ਜਿਹੜੇ ਖਿਡਾਰੀ ਆਪਣੇ ਦੇਸ਼ ਦਾ ਨਾਂ ਉੱਚਾ ਕਰਦੇ ਨੇ, ਜਿਹੜੇ ਫੌਜੀ ਆਪਣੇ ਦੇਸ਼ ਦੀਆਂ ਸਰਹੱਦਾਂ ਤੇ ਮਰ ਜਾਂਦੇ ਨੇ, ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਲੋਕ ਸਦਾ ਹੀ ਯਾਦ ਰੱਖਦੇ ਨੇ। ਤੋ ਇਹ ਵੀ ਗੱਬਰ ਜੀ ਵੀ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਮਲਕੀਤ ਸਿੰਘ ਜੀ ਖੜੇ ਨੇ ਤੇ ਹੋਰ ਸਮੁੱਚੀ ਟੀਮ ਮੇਰੇ ਨਾਲ ਆਈ ਹੋਈ ਆ। ਔਰ ਸਟੇਜ ਤੇ ਸਾਰੇ ਹੀ ਬੈਠੇ ਪਤਵੰਤੇ ਸੱਜਣ ਔਰ ਇਲਾਕਾ ਨਿਵਾਸੀ ਜਿੰਨੇ ਵੀ ਇੱਥੇ ਆਏ ਹੋਏ ਨੇ, ਸਾਰਿਆਂ ਨੂੰ ਮੇਰੀ ਸਤਿ ਸ੍ਰੀ ਅਕਾਲ ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਭਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਤੁਸੀਂ ਬਣਾਈ ਹੈ ਔਰ ਬਹੁਤ ਹੀ ਚਾਵਾਂ ਦੇ ਨਾਲ ਬਣਾਈ ਹੈ, ਉਹ ਲਗਾਤਾਰ ਤੁਹਾਡੇ ਲਈ ਕੰਮ ਕਰ ਰਹੀ ਹੈ। ਔਰ ਅੱਜ ਕਿਉਂਕਿ ਖੇਡ ਮੈਦਾਨ ਦੇ ਵਿੱਚ ਆਪਾਂ ਪਹੁੰਚੇ ਹਾਂ ਤੇ ਖੇਡ ਮੇਲਾ ਲੱਗਿਆ ਹੈ, ਆਪਾਂ ਖੇਡ ਦੀ ਗੱਲ ਕਰੀਏ। ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਜਦੋਂ ਦਾ ਸੇਵਾਦਾਰੀ ਸੰਭਾਲੀ ਹੈ, ਮੁੱਖ ਮੰਤਰੀ ਬਣੇ ਨੇ, ਉਸ ਦਿਨ ਤੋਂ ਲੈ ਕੇ ਲਗਾਤਾਰ ਖੇਡਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ। ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ ਟੂਰਨਾਮੈਂਟ ਹੋ ਰਹੇ ਨੇ, ਖੇਡ ਮੇਲੇ ਹੋ ਰਹੇ ਨੇ ਔਰ ਆਹ ਪੂਰਾ ਪੰਜਾਬ ਆ ਜਿਹੜਾ ਉਹ ਇਸ ਕੰਮ 'ਚ ਲਾਇਆ ਹੈ। ਭਾਵੇਂ ਸਕੂਲ ਨੇ, ਭਾਵੇਂ ਕਲੱਬ ਨੇ, ਹਰ ਇੱਕ ਬੰਦਾ ਹੈ, ਹਰ ਇੱਕ ਜਿਹੜਾ ਕਲੱਬ ਆ ਉਹ ਲਗਾਤਾਰ ਲੱਗਿਆ ਹੋਇਆ ਹੈ ਪੰਜਾਬ ਦੇ ਵਿੱਚ ਖੇਡਾਂ ਨੂੰ ਆਕਰਸ਼ਿਤ ਕਰਨ ਵਾਸਤੇ ਔਰ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ, ਤਾਂ ਕਿ ਜਿਹੜੇ ਸਾਡੇ ਨੌਜਵਾਨ ਨੇ ਗਲਤ ਪਾਸੇ ਨੂੰ ਚੱਲ ਪਏ ਸੀ, ਉਹਨਾਂ ਨੂੰ ਸਹੀ ਪਾਸੇ ਨੂੰ ਲੈ ਕੇ ਆਇਆ ਜਾ ਸਕੇ, ਨਸ਼ਿਆਂ ਦੇ ਵਿੱਚ ਜਾ ਰਹੇ ਸੀ ਉਹਨਾਂ ਨੂੰ ਵਾਪਸ ਮੋੜ ਕੇ ਲਿਆਇਆ ਜਾ ਸਕੇ। ਉਸੇ ਤਹਿਤ ਖੇਡ ਮੇਲੇ ਕਰਾਏ ਜਾ ਰਹੇ ਨੇ, ਲਾਇਬ੍ਰੇਰੀਆਂ ਖੋਲ੍ਹੀਆਂ ਜਾ ਰਹੀਆਂ ਨੇ। ਅਸੀਂ ਪੰਜ ਲਾਇਬ੍ਰੇਰੀਆਂ ਦਾ ਉਦਘਾਟਨ ਹੈ ਆਪਣੇ ਨੀਂਹ ਪੱਥਰ ਰੱਖ ਚੁੱਕੇ ਹਾਂ ਔਰ ਉਹਨਾਂ ਦਾ ਕੰਮ ਵੀ ਸ਼ੁਰੂ ਹੋ ਚੁੱਕਿਆ। ਲਾਇਬ੍ਰੇਰੀ ਕਿਤਾਬਾਂ ਵੱਲ ਲਾ ਰਹੇ ਨੇ, ਬੱਚਿਆਂ ਨੂੰ ਜ਼ਿਆਦਾ ਖੇਡਾਂ ਵੱਲ ਲਾਇਆ ਜਾ ਰਿਹਾ ਜਾਂ ਉਹਨਾਂ ਦੇ ਹੱਥ ਵਿੱਚ ਕਿਤਾਬਾਂ ਫੜਾਈਆਂ ਜਾ ਰਹੀਆਂ ਨੇ, ਤਾਂ ਕਿ ਜਿਹੜਾ ਸਾਡਾ ਪੰਜਾਬ ਇਹਨਾਂ ਕੰਮਾਂ ਤੋਂ ਪਛੜ ਗਿਆ ਸੀ, ਇਹਨੂੰ ਆਪਾਂ ਬਰਾਬਰ ਲਿਆ ਕੇ ਖੜਾ ਕਰ ਸਕੀਏ। ਔਰ ਤੁਸੀਂ ਦੇਖਿਆ ਹੋਊਗਾ ਵੀ ਪਿਛਲੇ ਸਾਲ ਜਿਹੜੀਆਂ ਏਸ਼ੀਆਈ ਗੇਮਾਂ ਹੋਈਆਂ ਔਰ ਪੰਜਾਬ ਨੇ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਧ ਤਗਮੇ ਜਿਹੜੇ ਜਿੱਤ ਕੇ ਲਿਆਂਦੇ ਨੇ।
ਇਸ ਕਰਕੇ ਸਾਡਾ ਪੂਰਾ ਧਿਆਨ ਆ ਜਿਹੜਾ ਉਹ ਖੇਡ ਦੇ ਵਿੱਚ ਲੱਗਿਆ ਹੋਇਆ ਹੈ, ਖੇਡਾਂ 'ਚ ਲੱਗਿਆ ਹੈ, ਹੈਲਥ ਦੇ ਵਿੱਚ ਲੱਗਿਆ ਹੈ, ਸਿਹਤ ਵਿੱਚ, ਐਜੂਕੇਸ਼ਨ ਦੇ ਵਿੱਚ ਲੱਗਿਆ ਹੈ। ਤੇ ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਕੈਬਨਿਟ ਮਿਨਿਸਟਰ ਤੇ ਸਮੁੱਚੇ MLA ਸਾਰੇ ਹੀ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਆ ਜਿਹੜੀ ਉਹ ਲੋਕਾਂ ਦੀ ਸੇਵਾ ਵਾਸਤੇ ਲੱਗੀ ਹੋਈ ਆ। ਔਰ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਂਦਾ ਵੀ ਇਹ ਕੰਮ ਜਿਹੜਾ ਲਗਾਤਾਰ ਜਾਰੀ ਰਹੂਗਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਆ ਜਿਹੜਾ ਉਹ ਏਸ਼ੀਆਈ ਗੇਮਾਂ ਦੇ ਵਿੱਚ ਵੀ ਤੇ ਓਲੰਪਿਕਸ ਗੇਮਾਂ ਦੇ ਵਿੱਚ ਵੀ ਬਕਾਇਦਾ ਤੌਰ ਤੇ ਸਭ ਤੋਂ ਅੱਗੇ ਆਊਗਾ, ਇਹ ਤੁਸੀਂ ਦੇਖੋਗੇ, ਕਿਉਂਕਿ ਪੂਰਾ ਧਿਆਨ ਆ ਜਿਹੜਾ ਸਰਕਾਰ ਦਾ ਉਹ ਇਹਨਾਂ ਕੰਮਾਂ ਵਿੱਚ ਲੱਗਿਆ ਹੈ, ਇਹਨਾਂ ਐਕਟੀਵਿਟੀ ਦੇ ਵਿੱਚ ਲੱਗਿਆ ਹੋਇਆ ਹੈ। ਮੈਨੂੰ ਇੱਥੇ ਦੋ ਮੰਗਾਂ ਨੇ ਜਿਹੜੀਆਂ ਇਹਨਾਂ ਨੇ ਮੇਰੇ ਸਾਹਮਣੇ ਰੱਖੀਆਂ ਨੇ। ਪਿਛਲੀ ਵਾਰੀ ਵੀ ਮੈਂ ਆਇਆ ਸੀ ਟੂਰਨਾਮੈਂਟ ਦੇ ਉੱਤੇ ਤੇ ਉਦੋਂ ਵੀ ਇਸ ਸਟੇਡੀਅਮ ਦੀ ਜਿਹੜੀ ਮੰਗ ਸੀ ਰੱਖੀ ਸੀ। ਮੈਂ ਤੁਹਾਨੂੰ ਇਹ ਯਕੀਨ ਦਿਵਾਉਂਦਾ ਵੀ 7 ਏਕੜ ਜ਼ਮੀਨ ਮੈਨੂੰ ਇਹਨਾਂ ਨੇ ਦੱਸਿਆ ਇੱਥੇ ਵੀ ਸ਼ਾਮਲਾਤ ਦੀ ਪਈ ਹੈ ਔਰ ਬਹੁਤ ਜਲਦੀ, ਕਿਉਂਕਿ ਹੁਣ ਪੰਚਾਇਤਾਂ ਦਾ ਜਿਹੜਾ ਹੈਗਾ ਟਰਮ ਉਹ ਪੂਰੀ ਹੋ ਚੁੱਕੀ ਹੈ ਤੇ ਸਰਕਾਰ ਦੇ ਹੱਥ ਵਿੱਚ ਹੈ, ਤੇ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਮਹੀਨੇ 15 ਦਿਨ ਦੇ ਵਿੱਚ ਇਹਦਾ ਰੈਜੂਲੇਸ਼ਨ ਪਵਾ ਕੇ ਇਹਦੇ ਤੇ ਕਾਰਵਾਈ ਸ਼ੁਰੂ ਕਰਕੇ ਇੱਕ ਖੇਡ ਸਟੇਡੀਅਮ ਆ ਜਿਹੜਾ ਤੁਹਾਨੂੰ ਬਹੁਤ ਵਧੀਆ ਦਿੱਤਾ ਜਾਊਗਾ ਇਲਾਕੇ ਨੂੰ, ਤਾਂ ਕਿ ਉੱਥੇ ਹਰ ਖੇਡ ਦੀ ਜਿਹੜੀ ਐਕਟੀਵਿਟੀ ਹੋ ਸਕੇ, ਕਿਸੇ ਕਿਸਮ ਦੀ ਪ੍ਰੋਬਲਮ ਵੀ ਕੋਈ ਨਾ ਆ ਸਕੇ। ਤੇ ਜਿੱਦਾਂ ਘਰਾਂ ਦੇ ਵਿੱਚ ਲੋਕ ਰਹਿ ਰਹੇ ਨੇ, ਇਹ ਵੀ ਥੋੜ੍ਹੇ ਜਿਹੇ ਤੰਗ ਨੇ ਤੇ ਤੁਹਾਨੂੰ ਵੀ ਸਮੱਸਿਆ ਆ ਰਹੀ ਹੈ, ਉਹ ਸਮੱਸਿਆ ਨਾ ਆਵੇ, ਇਸ ਗੱਲ ਦਾ ਮੈਂ ਤੁਹਾਨੂੰ ਗਰੰਟੀ ਦਿੰਦਾ। ਤੇ ਸੜਕ ਦੀ ਜਿਹੜੀ ਮੈਂ ਤੁਹਾਨੂੰ ਇਹਨਾਂ ਨੂੰ ਪਹਿਲਾਂ ਹੀ ਗੱਲ ਦੱਸਤੀ ਹੈ ਵੀ ਬਹੁਤ ਜਲਦੀ ਹੈ ਜਿਹੜੀ ਇਹ ਬਣ ਕੇ ਤਿਆਰ ਹੋ ਜੂਗੀ, ਐਸਟੀਮੇਟ ਬਣ ਚੁੱਕਿਆ ਤੇ ਬਹੁਤ ਜਲਦੀ ਟੈਂਡਰ ਲਾ ਕੇ ਸੜਕ ਦਾ ਕੰਮ ਹੋ ਜੂਗਾ। ਤੇ ਹੋਰ ਵੀ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਤੁਹਾਡੇ ਵਿੱਚ ਮੈਂ ਹਾਜ਼ਰ ਹਾਂ। ਤੁਸੀਂ ਜੋ ਮਾਣ ਸਤਿਕਾਰ ਮੈਨੂੰ ਦਿੱਤਾ ਹੈ, ਆਮ ਆਦਮੀ ਪਾਰਟੀ ਨੂੰ ਜੋ ਮਾਣ ਸਤਿਕਾਰ ਦਿੱਤਾ ਹੈ, ਇਹ ਨਾ ਭੁੱਲਣ ਯੋਗ ਹੈ। ਮੈਂ ਤੁਹਾਡੀ ਹਮੇਸ਼ਾ, ਮੈਂ ਨਹੀਂ, ਮੇਰਾ ਪਰਿਵਾਰ, ਮੇਰੀ ਸਮੁੱਚੀ ਟੀਮ ਜਿਹੜੀ ਆਈ ਹੋਈ ਹੈ, ਅਸੀਂ ਹਮੇਸ਼ਾ ਹੀ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ। ਜਦੋਂ ਵੀ ਤੁਸੀਂ ਕੋਈ ਕੰਮ ਸਾਨੂੰ ਕਹੋਗੇ, ਭਾਵੇਂ ਅੱਧੀ ਰਾਤ ਵੀ ਯਾਦ ਕਰੋਗੇ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਤੁਹਾਨੂੰ ਨਜ਼ਰ ਆਵਾਂਗੇ। ਇੱਕ ਵਾਰੀ ਫੇਰ ਮੈਂ ਸਮੁੱਚੀ ਟੀਮ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵੀ ਹਮੇਸ਼ਾ ਮੈਂ ਤੁਹਾਡੇ ਨਾਲ ਖੜ੍ਹਾ ਔਰ ਟੂਰਨਾਮੈਂਟ ਜਿਹੜਾ ਅੱਜ ਹੋ ਰਿਹਾ, ਇਹਦੇ ਵਿੱਚ ਵੀ ਮੈਕਸੀਮਮ ਮਦਦ ਜੋ ਇਹ ਕਹਿਣਗੇ ਅਸੀਂ ਦੇਵਾਂਗੇ, ਪੂਰਾ ਜਿੰਨਾ ਵੀ ਯੋਗਦਾਨ ਅਸੀਂ ਪੂਰਾ ਪਾਵਾਂਗੇ। ਸੋ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਵੀ ਜਿੱਥੇ ਵੀ ਤੁਸੀਂ ਇੱਥੇ ਬੈਠੇ ਹੋ, ਜੋ ਵੀ ਬੰਦਾ ਬੈਠਾ ਹੈ, ਉਹ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਵੀ ਇਹਨਾਂ ਐਕਟੀਵਿਟੀਆਂ ਦੇ ਵਿੱਚ ਹਿੱਸਾ ਲਾਓ ਔਰ ਇਹ ਐਕਟੀਵਿਟੀਆਂ ਕਰਾਓ, ਅਸੀਂ ਤੁਹਾਡੇ ਹਮੇਸ਼ਾ ਨਾਲ ਰਹਾਂਗੇ। ਇੱਕ ਵਾਰੀ ਫੇਰ ਤੁਹਾਨੂੰ ਬਹੁਤ ਬਹੁਤ ਵਧਾਈਆਂ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।